ਬੱਲੇ romi, ਕੀ ਹਾਲ ਆ ਵੀਰੇ?
ਕਿਵੇਂ ਆ ਵੀਰੇ Aman, ਠੀਕ ਠਾਕ ਆ? ਹੋਰ ਨਮਿਤਾ ਜੀ?
ਹਾਂ, ਵਧੀਆ ਵਧੀਆ ਵੀਰੇ, ਵਧੀਆ, ਸਭ ਚੜ੍ਹਦੀ ਕਲਾ, ਪਰਮਾਤਮਾ ਦੀ ਕਿਰਪਾ ਬਾਈ।
ਬਸ ਵਧੀਆ ਵਧੀਆ ਵੀਰੇ। ਮਿੰਟ ਬਾਈ ਮੇਰੇ ਕੋਲ ਹੈਗੇ ਨੇ ਤਕਰੀਬਨ ਪੰਦਰਾਂ ਕੁ, ਦਸ ਪੰਦਰਾਂ ਮਿੰਟ ਨੇ ਮੇਰੇ ਕੋਲ, ਗੱਲ ਜਿਹੜੀ ਮਰਜ਼ੀ ਪੁੱਛ ਸਕਦੇ ਹੋ।
ਅੱਛਾ ਅੱਛਾ, ਠੀਕ ਠੀਕ ਹੈ ਬਾਈ। ਉਹ ਤਾਂ
ਪਹਿਲਾਂ ਤਾਂ ਮੈਂ ਇੱਕ ਮਾਮੇ ਵੀਰਨ ਕੇ ਰੁਕੀ ਕਰਕੇ ਮੈਂ ਗੱਲ ਜਿਹਾ ਕਲੀਅਰ ਕਰ ਦਵਾਂ। ਤੇਰੀ ਲਾਈਵ ਦੇ ਵਿੱਚ ਇੱਕ ਬੰਦਾ ਕਹਿਣ ਲੱਗਿਆ ਸੀਗਾ ਮੇਰੇ ਬਾਰੇ ਵੀ ਮੈਂ ਵਿਹਲਾ
ਹਾਂਜੀ ਹਾਂਜੀ ਹਾਂਜੀ। ਹਾਂ, ਉਹ ਮੈਂ ਉਹਨੂੰ ਜਵਾਬ ਦਿੱਤਾ ਬਾਈ, ਤੁਹਾਡੇ ਮੂਹਰੇ ਦਿੱਤਾ।
ਨਾ। ਇਹਨੂੰ ਬਈ ਵੀਰਾਂ ਕੇ ਮੇਰੇ ਵੱਲੋਂ ਇਹ ਵੀ ਦੱਸਦੀ ਵੀ ਅਸੀਂ ਤੁਹਾਡੇ ਵਾਂਗੂ ਜਿਹੜੇ ਤੁਹਾਡੇ ਪਿਓ ਦਾਦਿਆਂ ਦੀ ਕਮਾਈ ਪਾਲੀ ਕੀਤੀ ਹੈ, ਇਹਨਾਂ ਤੇ ਨਹੀਂ ਪਲਦੇ ਅਸੀਂ। ਜਿੱਥੇ ਅਸੀਂ ਜਿਹੜੀ ਪੋਜੀਸ਼ਨ ਤੇ ਅਸੀਂ ਇਸ ਟਾਈਮ ਬੈਠੇ ਆ ਨਾ, ਇਹ ਉੱਥੇ ਤੱਕ ਸੋਚ ਵੀ ਨਹੀਂ ਸਕਦੇ।
ਬਿਲਕੁਲ ਬਿਲਕੁਲ ਬਾਈ। ਹਾਂ ਹਾਂ ਹਾਂ। ਉਹ ਤਾਂ ਹੈ ਹੀ ਆ ਬਾਈ, ਉਹ ਤਾਂ ਹੈ ਹੀ ਆ।
ਹਾਂ ਬਾਈ, ਆ ਜਾ ਕੇ ਸਵਾਲ ਦੇ।
ਪਤਾ ਕੀ ਆ, ਬਗਾਨੇ ਮੁਲਕ ਦੇ ਵਿੱਚ ਬਾਈ ਵਿਹਲਾ ਰਹਿਣਾ ਸੌਖਾ ਨਹੀਂ ਤੇ ਬਾਕੀ
ਪਤਾ ਕੀ ਗੱਲ ਆ ਬ੍ਰਦਰ, ਜਦ ਤੱਕ ਆਪਾਂ ਕਿਸੇ ਬੰਦੇ ਲਈ ਜਾਣਦੇ ਨਹੀਂ ਬੰਦਾ ਕੌਣ ਆ ਜਾਂ ਕੀ ਗੱਲਬਾਤ ਆ, ਠੀਕ ਆ, ਆਪਾਂ ਉਹਦੇ ਲਈ ਕੋਈ ਕਮੈਂਟ ਨਹੀਂ ਕਰ ਸਕਦੇ।
ਬਿਲਕੁਲ ਬਿਲਕੁਲ। ਪਤਾ ਕੀ ਆ, ਮੈਂ ਵੀ ਬਾਈ ਨੂੰ ਇਹੀ ਗੱਲ ਉਹਨੂੰ ਕਹੀ ਆ ਵੀ ਬੰਦਾ ਤੁਹਾਨੂੰ ਲੱਗਿਆ ਵੀ ਇਹ ਬੰਦੇ ਨੇ ਗਲਤ ਗੱਲ ਕਹੀ ਆ, ਉਹਨੂੰ ਸਵਾਲ ਕਰ ਲਓ ਹਨਾ, ਉਹਨੂੰ ਗਾਲਾਂ ਕੱਢਣੀਆਂ, ਉਹਨੂੰ ਮਾੜਾ ਚੰਗਾ ਬੋਲਣਾ, ਇਹ ਕਿੱਥੋਂ ਦਾ ਯਾਰ, ਆਪਣਾ ਪੰਜਾਬੀਆਂ ਦਾ ਤਾਂ ਇਹ ਕੋਈ ਹੈ ਹੀ ਨਹੀਂਗਾ।
ਹੂੰ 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 ਮੈਂ ਤਾਂ ਬਾਈ ਕਹਿਣਾ ਆਪਣੀ ਲਾਈਵ ਦੇ ਵਿੱਚ ਜੇ ਵੀ ਗਾਲ ਕਿਸੇ ਨੂੰ ਕੱਢੀ ਦੀ ਹੁੰਦੀ ਆ, ਫਿਰ ਆਪਣੀ ਓਰੀਜਨਲ ਆਈਡੀ ਤੋਂ ਅੱਗੇ ਕੱਢੀ ਹੁੰਦੀ ਆ, ਫਿਰ ਬੰਦਾ ਗਾਹਾਂ ਦਮ ਦੱਸ ਦਿੰਦਾ ਵੀ ਕਿੰਨੀ ਹੁੰਦੀ ਆ।
ਹਾਂ ਹਾਂ, ਬਿਲਕੁਲ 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 ਬਾਈ, ਬਿਲਕੁਲ। ਤੇ ਤੇ ਮੈਂ ਵੀਰੇ ਦੇਖੋ ਗੱਲ ਇਹ ਕਰਦਾ ਸੀ ਕਿ ਇੱਕ ਤਾਂ ਨਾ ਬੇਨਤੀ ਕਰਨੀ ਹੈ, ਚਲੋ ਗੱਲ ਵੀ ਕੀ ਕਰਨੀ ਹੈ, ਤੁਸੀਂ ਵੱਡੇ ਹੋ ਹਨਾ, ਭਰਾ ਹੋ ਆਪਣੇ
ਨਾ ਬਾਈ, ਵੱਡੇ ਤਾਂ ਆਪਣੇ ਚ ਕੋਈ ਨਹੀਂ ਬਾਈ, ਭਾਈ ਆਪਾਂ ਸਾਰਾ ਬੜਾ ਆਪਣੇ ਚ ਕੋਈ ਨਹੀਂ ਹੈਗਾ।
ਹਨਾ। ਗੱਲ ਮੈਂ ਇਹ ਕਰਨੀ ਹੈ ਵੀ ਬਾਈ ਆਪਾਂ ਜਿਹੜੇ ਬੰਦੇ ਬਾਈ ਦੀਪ ਨੂੰ ਗਲਤ ਬੋਲਦੇ ਆ ਹਨਾ, ਚਾਹੇ ਉਹ ਨੈਂਸੀ ਆ, ਚਾਹੇ ਉਹ ਬੂਟਾ ਗੋਲ ਕਚੋਰ ਆ, ਚਾਹੇ ਚਾਹੇ ਕੋ ਕੀ ਆ, ਗੌਰਵਾਰੀ ਆ, ਮੇਜਰ ਗੌਰਵਾਰੀ ਆ ਹਨਾ, ਆਪਾਂ ਇਦਾਂ ਦੇ ਬੰਦਿਆਂ ਨੂੰ ਪਹਿਲਾਂ ਟਾਰਗੇਟ ਕਰਨਾ ਨਾ ਸ਼ੁਰੂ ਕਰੀਏ ਬਾਈ, ਇਹਨਾਂ ਨੂੰ ਚੁੱਪ ਨਾ ਕਰਾਈਏ।
ਹੂੰ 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 ਮੈਂ ਬਾਈ ਜਵਾਬ ਦਿੰਦਾ ਤੈਨੂੰ ਪਹਿਲਾਂ ਗੱਲ ਦਾ, ਬੂਟੇ ਦੀ ਗੱਲ ਤਾਂ ਸੁਣ ਲਾ ਤੂੰ।
ਹਾਂ ਹੂੰ
ਬੂਟਾ ਹੋਇਆ, ਤੁਹਾਡੇ ਦੋ ਤਿੰਨ ਸ਼ਿਵ ਸੈਨਾ ਵਾਲੇ ਲੱਗੇ ਹੋਏ ਨੇ ਇੱਥੇ punjab ਦੇ ਵਿੱਚ,
ਹਾਂ
ਤੇ ਇੱਕ ਜਿਹੜਾ ਤੇਰਾ ਅਸੀਂ ਲਿੱਤਾ ਉਹਦੀ ਮੇਜਰ ਦੀ ਜਿਹੜੀ ਗੱਲ ਤੁਸੀਂ ਕਰਦੇ, ਮੈਨੇਜਰ ਜਿਹੜਾ ਖੜਾ ਮੈਨੇਜਰ ਮੈਨੇਜਰ ਅਸੀਂ ਤਾਂ ਮੈਨੇਜਰ ਹੀ ਕਹਿੰਦੇ ਆ ਅਸੀਂ ਤਾਂ।
ਹਾਂ, ਮੇਜਰ ਗੌਰਵਾਰੀ ਆ ਸ਼ਾਇਦ ਕੋਈ।
ਉਹ ਬੰਦੇ ਹੈਗੇ ਨੇ punjab ਦੇ ਵਿੱਚ, ਠੀਕ ਆ, ਬੰਦੇ ਹੈਗੇ ਨੇ punjab ਦੇ ਵਿੱਚ।
ਹਾਂ
ਹੁਣ punjab 'ਚ ਜਿਹੜੇ ਬੰਦੇ ਦੀਪ ਨਾਲ ਰਹੇ ਨੇ ਟੀਮ ਦੇ ਬੰਦੇ, ਉਹ ਤਕਰੀਬਨ ਸਾਰੇ ਮੈਨੂੰ ਜਾਣਦੇ ਨੇ।
ਹਾਂ
ਉਹ ਚਾਹੇ ਤਲਵਾੜਾ ਹੋਵੇ, ਚਾਹੇ ਫੌਜੀ ਹੋਵੇ, ਚਾਹੇ ਜਿੰਨੇ ਵੀ ਬੰਦੇ ਨਾਲ ਮਨਜੀਤ ਕਰਤਾਰਪੁਰ ਹੋਵੇ, ਸਾਰੇ ਮੈਨੂੰ ਜਾਣਦੇ ਨੇ ਬੰਦੇ ਉਹ।
ਹਾਂ
ਹੁਣ ਤੁਸੀਂ ਮੈਨੂੰ ਗੱਲ ਦਾ ਜਵਾਬ ਦੇ ਦਿਓ, ਮੇਨ ਜਿਹੜਾ ਆਪਾਂ ਇਹਨਾਂ ਸਾਰੇ ਬੰਦਿਆਂ ਨੂੰ ਅਸੀਂ ਦੀਪ ਦੇ ਕੀ ਲੱਗਦੇ ਆ, ਇੱਕ ਫਰੈਂਡ ਆ ਸੀ ਉਹਦੇ, ਠੀਕ ਆ,
ਹਾਂ ਹਾਂ ਬਿਲਕੁਲ।
ਅਸੀਂ ਉਹਦੇ ਭਾਈਆਂ ਵਾਂਗੂ ਉਹਦੇ ਨਾਲ ਵਿਚਰਦੇ ਆ। ਜਿਹੜਾ ਉਹਦਾ ਅਸਲ ਭਾਈ ਆ ਮਨਦੀਪ,
ਹੂੰ ਹਾਂ
ਉਹ ਪੇਸ਼ੇ ਤੋਂ ਇੱਕ ਵਕੀਲ ਆ। ਉਹ
ਹਾਂ
ਬੂਟੇ ਵਰਗਾ ਬੈਠ ਕੇ ਇੱਥੇ deep sidhu ਨੂੰ ਬੋਲ ਜਵੇ, ਰੁਲਦੂ ਮਾਨਸਾ ਵਰਗਾ ਬੈਠ ਕੇ ਇੱਥੇ deep sidhu ਨੂੰ ਬੋਲ ਜਵੇ, ਲਾਹਨਤ ਹੈ ਜੇ ਪੇਸ਼ੇ ਤੇ ਵਕੀਲ ਹੋਣ ਤੇ।
ਹਾਂ ਹਾਂ ਬਿਲਕੁਲ ਬਾਈ ਬਿਲਕੁਲ, ਫਰਜ਼ ਉਹਨੂੰ ਸਭ ਤੋਂ ਆਪਣੇ ਤੋਂ ਪਹਿਲਾਂ ਫਰਜ਼ ਉਹਨਾਂ ਦਾ ਬਣਦਾ, ਮੈਂ ਗੱਲ ਸਮਝਦਾ।
ਸਮਝਦਾ ਗੱਲ? ਹਾਂ, ਆਪਣੇ ਤੋਂ ਪਹਿਲਾਂ ਫਰਜ਼ ਉਹ ਬੰਦਿਆਂ ਦਾ ਬਣਦਾ। ਬਾਕੀ ਰਹੀ ਗੱਲ ਨੈਣਸੀ ਉਹਨਾਂ ਦੀ, ਜਿਹੜੀ ਤੂੰ ਕਹਾਂ ਵੀ ਨੈਣਸੀ ਬੋਲਦੀ ਆ deep sidhu ਨੂੰ,
ਹਾਂ
ਉਹ ਇੱਕ ਜਨਾਨੀ ਆ, ਠੀਕ ਆ।
ਹਾਂ।
ਪੂਰੇ ਵਰਲਡ ਦੇ ਵਿੱਚ ਜੇ ਆਪਾਂ ਕਿਸੇ ਦੀ ਵਿਚਾਰਧਾਰਾ ਨਹੀਂ ਸਹਿਮਤ ਹੈਗੇ ਹਨਾ, ਜੇ ਹੁਣ ਮੈਂ ਜਨਾਨੀ ਨੇ ਜਾ ਕੇ ਲੜੂੰਗਾ, ਇੱਕ ਤਾਂ ਬੈਠੀ ਕੈਨੇਡਾ ਚ ਆ ਉਹ, ਠੀਕ ਆ, ਉਹਦੇ ਆਪਣੇ ਵਿਚਾਰ ਨੇ, ਉਹ ਆਪਣੇ ਵਿਚਾਰ ਉਹ ਤੇ ਦੇ ਰਹੀ ਆ ਉਹ,
ਹੂੰ ਹੂੰ ਹੂੰ
ਠੀਕ ਆ। ਜਾਂ ਤਾਂ ਉਹਦੇ ਕੋਲ ਜਾਂ ਤਾਂ ਕੋਈ ਐਵੀਡੈਂਸ ਹੋਣ, ਜਾਂ ਤਾਂ ਉਹਦੇ ਕੋਲ ਕੋਈ ਪ੍ਰੂਫ ਹੋਵੇ, ਫਿਰ ਤਾਂ ਗੱਲ ਕਰਦੇ ਉਹ ਚੰਗੇ ਲੱਗਦੇ ਨੇ।
ਹੂੰ ਹੂੰ
ਜਦ ਉਹਨਾਂ ਕੋਲ ਕੋਈ ਨਾ ਤਾਂ ਕੋਈ ਪ੍ਰੂਫ, ਨਾ ਉਹ ਦੀਪ ਨੂੰ ਜਾਣਦੇ ਨੇ ਦੀਪ ਕੌਣ ਸੀ, ਦੀਪ ਕਿਵੇਂ ਆਇਆ।
ਹੂੰ ਹੂੰ ਹਾਂ
ਹੁਣ ਰੁਲਦੂ ਮਾਨਸਾ ਵਰਗੇ ਲੋਕਾਂ ਦੇ ਮੂਹਰੇ ਜਿਹੜੇ ਦੀਪ ਨੂੰ ਲੋਕ ਆਈਡੀਅਲ ਆਪਣਾ ਸਮਝਦੇ ਨੇ ਵੀ ਭਾਈ ਇਹ ਸਾਡਾ ਹੀਰੋ ਆ ਬੰਦਾ, ਉਹਨਾਂ ਮੂਹਰੇ ਖੜ ਕੇ ਬੰਦਾ ਕਹਿੰਦਾ ਵੀ ਇਹ ਬੰਦਾ ਜਨਾਨੀ ਨਾਲ ਮਰਿਆ।
ਹਾਂ ਹਾਂ ਬਿਲਕੁਲ ਸਹੀ ਗੱਲ ਆ
ਸਮਝਦਾ ਗੱਲ? ਕਿਸੇ ਦੀ ਪਰਸਨਲ ਲਾਈਫ ਜਾਣ ਤੋਂ ਪਹਿਲਾਂ ਇਹ ਦੇਖੋ ਬੰਦਾ ਕਿਹੜੇ ਸਟੇਜ ਤੋਂ ਕਿੱਥੇ ਪਹੁੰਚਿਆ ਸੀਗਾ ਉਹ।
ਬਾਈ। ਦੇਖੋ, ਜੇ ਮੈਂ ਤਾਂ ਇੱਕ ਗੱਲ ਕਹਿਣਾ, ਜਿਹੜੇ ਬੰਦੇ ਬਾਈ ਦੀਪ ਦੇ ਨਾਲ ਰਹੇ ਨੇ ਬਈ ਉਹ ਸਾਰੇ ਨਕਲੀ ਨਿਕਲੇ, ਇਹ ਸੱਚ ਆ।
ਹਾਂ, ਇਹ ਇਹ ਗੱਲ ਪਤਾ ਵੀਰੇ ਕਿਉਂ ਆ? ਸਭ ਤੋਂ ਵੱਧ ਨਕਲੀ ਹੋ ਗਿਆ ਉਹਦਾ ਭਾਈ ਮਨਦੀਪ।
ਬਿਲਕੁਲ
ਸਮਝਦਾ ਗੱਲ? ਪੇਸ਼ੇ ਤੋਂ ਹੋਵੇਂ ਤੂੰ ਵਕੀਲ, ਲਾਹਨਤ ਆ ਇਹ ਜੇ ਪੇਸ਼ੇ ਦੇ ਉੱਤੇ ਵਕੀਲ ਬਣਨ ਦੇ ਉੱਤੇ ਵੀ ਮੇਰੇ ਭਾਈ ਨੂੰ ਜਿਹਨੇ ਕੌਮ ਲਈ ਆਪਣੀ ਜ਼ਿੰਦਗੀ ਛੱਡਤੀ ਵੀ ਬੋਲ ਦੇਵੇ ਬੰਦਾ।
ਬਿਲਕੁਲ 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 ਹਾਂ, ਸਹੀ ਗੱਲ। ਹਾਂ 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 ਹਾਂ
ਫੇਰ ਗੱਲ ਇਹ ਕਰਦੇ ਨੇ ਕਈ, ਮੈਂ ਸੁਣਿਆ ਤੇਰੀ ਲਾਈਵ ਦੇ ਵਿੱਚ ਵੀ ਮੈਂ ਦੀਪ ਦਾ ਨਾਂ ਵਰਤ ਕੇ ਮੂਹਰੇ ਆਇਆ। ਡੇਢ ਸਾਲ ਮੈਂ ਚੁੱਪ ਰਿਹਾ, ਡੇਢ ਸਾਲ,
ਹੂੰ ਹੂੰ
ਤੇ ਮੇਰੇ ਕੋਲ ਦੀਪ ਤੋਂ ਲੈ ਕੇ ਅੰਮ੍ਰਿਤਪਾਲ ਦਾ ਜਿਹੜਾ ਸਮਾਨ ਮੇਰੇ ਕੋਲ ਪਿਆ ਨਾ, ਕੱਢ ਕੇ ਜੇ ਮੂਹਰੇ ਰੱਖਤਾ ਉਹਦੀ ਅੱਖਾਂ ਖੁੱਲ ਜਾਣੀਆਂ ਨੇ।
ਹਾਂ
ਕਦੇ ਵੀ ਕਿਸੇ ਦੇ ਉੱਤੇ ਐਲੀਗੇਸ਼ਨ ਲਾਉਣ ਤੋਂ ਪਹਿਲਾਂ ਹਨਾ, ਕਿਸੇ ਨਾਲ ਗੱਲ ਕਰਨ ਤੋਂ ਪਹਿਲਾਂ ਉਹਦੇ ਬਾਰੇ ਚੰਗੀ ਤਰ੍ਹਾਂ ਜਾਣ ਲਓ ਵੀ ਇਹ ਕੋਈ ਬੰਦਾ।
ਬਾਈ
ਹੁਣ ਮੈਂ ਦੇਖੋ ਕਈ ਬੰਦਿਆਂ ਨੇ ਜਿਹੜਾ ਇਹਦਾ ਇੱਕ ਫਰੈਂਡ ਸੀਗਾ ਦੀਪ ਦਾ, ਫਰੈਂਡ ਕੀ ਸੀਗਾ ਦੀਪ, ਉਹ ਲੋਕਾਂ ਨੂੰ ਜਾਣੀ ਕਿ ਹੋਂਦ ਦੇ ਵਿੱਚ ਲਿਆਉਣੇ ਵਾਲਾ, ਜਿਵੇਂ ਵੀਰਜੀਤ ਸੁੱਖਾ ਹੋਇਆ, ਬਘੇਲਾ ਹੋਇਆ, ਆ ਦੋ ਚਾਰ ਬੰਦੇ ਤਲਵਾੜੇ ਹੋਏ, ਤਲਵਾੜੇ ਵਰਗੇ ਹੋਏ, ਇਹਨਾਂ ਨੂੰ ਕੋਈ ਜਾਣਦਾ ਸੀਗਾ?
ਹਾਂ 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 ਹੂੰ ਨਹੀਂ ਨਹੀਂ ਨਹੀਂ, ਇਹਨਾਂ ਨੂੰ ਲਿਆਉਣੇ ਵਾਲੀ ਦੀਪ ਆ।
ਜੇ ਦੀਪ ਨੇ ਬਾਹਰ ਨਿਕਲ ਕੇ ਇਹਨਾਂ ਦਾ ਨਾਂ ਲੈਤਾ ਤਾਂ ਇਹ ਬੰਦੇ ਹੋਂਦ ਚ ਆ ਗਏ ਤੇ ਇਹ ਬੰਦਿਆਂ ਦੀ ਰੋਟੀ ਤੁਰ ਪਈ, ਇਹਨਾਂ ਨੂੰ ਲੋਕ ਜਾਣਨ ਲੱਗ ਗਏ।
ਹਾਂ
ਤਾਂ ਇਹਨਾਂ ਦਾ ਫਰਜ਼ ਨਹੀਂ ਬਣਦਾ ਸੀਗਾ ਜਿਹਦੀ ਸਾਰੀ ਉਮਰ ਲੱਖੇ ਦੀ ਦੀਪ ਨਾਲ ਬਣੀ ਨਹੀਂ, ਮਸਤੂਆਣਾ ਸਾਹਿਬ ਦੀ ਮੀਟਿੰਗ ਚੱਕ ਲਓ, ਉਹ ਤੋਂ ਪਹਿਲਾਂ ਅੰਦੋਲਨ ਚੱਕ ਲਓ, ਉਹ ਬੰਦਾ ਆ ਕੇ ਇਸ ਟਾਈਮ ਲੋਕਾਂ ਦੇ ਵਿੱਚ ਦੀਪ ਦਾ ਨਾਂ ਲੈ ਕੇ ਆਪਣੇ ਆਪ ਨੂੰ ਪ੍ਰਮੋਟ ਕਰ ਰਿਹਾ।
ਹਾਂ ਬਿਲਕੁਲ
ਇਹ ਬਾਈ ਸਾਡੇ ਗੱਲ ਬਰਦਾਸ਼ਤ ਨਹੀਂ ਹੈਗੀ।
ਬਿਲਕੁਲ ਬਿਲਕੁਲ ਬਾਈ ਬਿਲਕੁਲ, ਇਹ ਤਾਂ ਹੈ ਹੀ ਆ।
ਇਹ
ਦੇਖੋ ਪਤਾ,
ਡੇਢ ਸਾਲ ਅਸੀਂ ਬੋਲੇ ਨਹੀਂ ਬਾਈ, ਸੁਣ ਲਾ, ਡੇਢ ਸਾਲ ਮੈਂ ਬੋਲਿਆ ਨਹੀਂ। ਮੈਂ ਦੇਖਿਆ ਵੀ ਜਿਹੜੀਆਂ ਖੱਚਾਂ ਉਹਦੇ ਆਲੇ ਦੁਆਲੇ ਰਹਿੰਦੀਆਂ ਸੀਗੀਆਂ ਵੀ ਇਹ ਬੋਲਣਗੀਆਂ ਕਿ ਨਹੀਂ।
ਹਾਂ ਤੁਸੀਂ ਇਹ ਦੇਖੋ, ਅਸ
ਇੱਕ ਇੱਕ ਬਹੱਤਰ ਦੀ ਕਾਰਵਾਈ ਲਾ ਕੇ ਦੀਪ ਦਾ ਕੇਸ ਨਾ ਰਫਾ ਦਫਾ ਕੀਤਾ ਗਿਆ, ਕਿਉਂ ਕੀਤਾ ਗਿਆ? ਕਿਸੇ ਨੇ ਸਵਾਲ ਪੁੱਛਿਆ?
ਨਹੀਂ ਪੁੱਛਿਆ।
ਸਿਮਰਜੀਤ ਮਾਨ ਵਰਗਾ ਕਹਿੰਦਾ ਵੀ ਦੀਪ ਦੇ ਇੱਥੇ ਗੋਲੀ ਮਾਰੀ ਹੋਈ ਆ, ਜਿਹੜਾ ਕਹਿੰਦਾ ਸੀ ਮੈਂ ਯੂਐਨ ਤੋਂ ਟੈਸਟ ਇਹਦਾ ਕਰਾਉਂਗਾ ਇਨਵੈਸਟੀਗੇਸ਼ਨ, ਕਿਸੇ ਨੇ ਪੁੱਛਿਆ ਉਹਨੂੰ?
ਹਾਂ ਬਿਲਕੁਲ, ਕਿਸੇ ਨੇ ਕਿਸੇ ਨੇ ਗੱਲ ਹੀ ਨਹੀਂ ਕੀਤੀ।
ਮੇਰੇ ਕੋਲੋਂ ਕਿਉਂ ਭੱਜਦੇ ਨੇ?
ਉਹ ਬੰਦਾ
ਇਹਨਾਂ ਕੋਲ ਗਾਲ ਕੱਢਣ ਤੋਂ ਬਿਨਾਂ ਹੋਰ ਕੋਈ ਕੰਮ ਹੈ ਨਹੀਂ। ਜਿਹੜਾ ਕੁਛ ਇਹ ਮੇਰੀਆਂ ਮਤਲਬ ਮਾਵਾਂ ਭੈਣਾਂ ਨੂੰ ਬੋਲਦੇ, ਕੁਛ ਕੁ ਬੰਦੇ ਨੇ, ਚਾਰ ਪੰਜ ਚਾਰ ਪੰਜ ਬੰਦੇ ਨੇ ਜਿਹੜੇ ਬੋਲਦੇ ਨੇ, ਜਿਹੜਾ ਕੁਛ ਮੇਰੀਆਂ ਮਾਵਾਂ ਭੈਣਾਂ ਕੋਲ ਆ, ਬਿਲਕੁਲ ਸੇਮ ਚੀਜ਼ ਹੀ ਇਹਨਾਂ ਦੀ ਮਾਵਾਂ ਭੈਣਾਂ ਕੋਲੇ ਆ।
ਹੈਗੇ ਹੈਗੇ ਹੈਗੇ। ਹਾਂ, ਮੈਂ ਉਹੀ ਗੱਲ ਬਾਈ ਨਾਲ ਕਰਦਾ ਸੀ, ਮੈਂ ਕਿਹਾ ਗਾਲ ਕੱਢਣ ਨਾਲ ਕੋਈ ਮਸਲਾ ਹੱਲ ਨਹੀਂ ਹੁੰਦਾ ਵੀਰੇ।
ਹਾਂ, ਮੈਂ ਤਾਂ ਕਹਿਣਾ ਲਾਈਵ 'ਚ, ਮੈਂ ਕਹਿਣਾ ਦਾ ਲਾਈਵ 'ਚ ਕਹਿਣਾ ਮੈਂ, ਜਿੱਦ ਤੱਕ ਮਰਜ਼ੀ ਲਾਈਵ ਪਹੁੰਚਾ ਦੀ, ਜਿਹੜੇ ਬੰਦੇ ਨੇ ਇੱਕ ਵੀ ਗਾਲ ਕੱਢੀ ਆ ਆਪਣੇ ਪਿਓ ਦੀ ਜਾਂ ਔਲਾਦ ਆ ਨਾ, ਉਹ ਆਪਣੀ ਆਈਡੀ ਓਰੀਜਨ ਦਾ ਕੱਢੋ।
ਦੇਖੋ
ਜੇ ਮੈਂ ਆਪਣੇ ਪਿਓ ਦੀ ਲਾ ਦੂੰ, ਚੌਵੀ ਘੰਟੇ ਦਾ ਰਿਜ਼ਲਟ ਦਿਖਾ ਦੂੰ ਮੀਡੀਆ ਦੇ ਵਿੱਚ।
ਉਹ ਤਾਂ ਹੈ ਹੀ ਹੈ ਬਾਈ, ਜੇ ਹੁਣ ਕੋਈ ਬੰਦਾ ਮੈਂ ਆ ਜਾਂ ਤੁਸੀਂ ਹੋ, ਮੈਨੂੰ ਪਤਾ ਵੀ ਆਹ ਬੰਦੇ ਨੇ ਮੈਨੂੰ ਗਾਲ ਕੱਢਤੀ, ਉਹ ਤਾਂ ਕੋਈ ਵੀ ਨਹੀਂ ਛੱਡਦਾ ਬਾਈ, ਇਹ ਤਾਂ ਹੈ ਹੀ ਆ।
ਹੂੰ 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 ਹੂੰ
ਜਿਹੜਾ ਬੰਦਾ ਸਾਲਾ ਹੈ ਹੀ ਲੁਕਿਆ ਹੋਇਆ, ਜਿਹਦਾ ਪਤਾ ਹੀ ਨਹੀਂ ਕੁਫਰ ਆ ਜਾਂ ਕੀ ਆ, ਉਹਨੇ ਗਾਲਾਂ ਕੱਢੀਆਂ, ਉਹ ਤੋਂ ਕੀ ਉਹਦੀ ਪਰਵਾਹ ਨਹੀਂ ਕਰੀ, ਚਲੋ ਛੱਡੋ ਉਹ ਗੱਲਾਂ ਨੂੰ।
ਹੂੰ ਹੂੰ
ਤੇ ਦੂਜੀ ਗੱਲ ਬਾਈ ਮੈਂ ਇਹ ਗੱਲ ਕਰਦਾ ਸੀ, ਦੇਖੋ ਬਾਦਲਾਂ ਨੇ ਗੁਰੂ ਸਾਹਿਬ ਦੇ ਅੰਗ ਉਹ ਕੀਤੇ ਹਨਾ, ਜੋ ਵੀ ਬੇਅਦਬੀ ਕਰਾਈ ਜਾਂ ਕੁਝ ਵੀ ਕਰਾਇਆ, ਕੈਪਟਨ ਨੇ ਕਰਾਈ, ਉਹ ਤੁਸੀਂ ਗੱਲ ਕੀਤੀ ਸੀ ਚਮਤਕਾਰ ਦੀ, ਮੈਂ ਉਹਦੇ ਦੱਸਦਾ।
ਹੂੰ ਹੂੰ
ਦੇਖੋ ਬਾਈ ਅੱਜ ਦੀ ਡੇਟ ਦੇ ਵਿੱਚ ਬਾਦਲ ਵੀ ਜ਼ੀਰੋ,
ਹੂੰ
ਕੈਪਟਨ ਵੀ ਜ਼ੀਰੋ।
ਹੂੰ
ਕਿੱਡਾ ਰੁਤਬਾ ਸੀ ਉਹਨਾਂ ਦਾ, ਪਿਓ ਪੰਜ ਵਾਰ ਦਾ ਮੁੱਖ ਮੰਤਰੀ ਜਾਂਦਾ ਹੋਇਆ ਬਾਈ ਹਾਰ ਕੇ ਦੁਨੀਆ ਤੋਂ ਗਿਆ। ਗੁਰੂ ਸਾਹਿਬ ਦੀ ਫਿਰ ਕੀ ਕਹਿ ਸਕਦੇ ਹਾਂ ਇਹਨੂੰ?
ਹੂੰ ਬਾਈ ਕੱਲੇ ਬਾਦਲ ਨਹੀਂ, ਜਦ ਅਸੀਂ ਇਹ ਗੱਲ ਕਹਿ ਰਹੇ ਹਾਂ, ਨਾ ਅਕਾਲੀ ਦਲ, ਨਾ ਕਾਂਗਰਸੀ, ਨਾ ਆਮ ਆਦਮੀ ਪਾਰਟੀ, ਨਾ ਕੋਈ ਹੋਰ, ਜਦ ਤੱਕ ਪੰਜਾਬ ਦਾ ਆਪਣਾ ਹੱਕ ਪੰਜਾਬ ਨੂੰ ਮਿਲਦਾ ਨਹੀਂ ਨਾ, ਪੰਜਾਬ ਆਪਣੀ ਪਾਰਟੀ ਖੜੀ ਨਹੀਂ ਕਰਦਾ।
ਹਾਂ ਹਾਂ
ਹੁਣ ਤੱਕ ਲੋਕ ਬਾਦਲ ਦੀਆਂ ਤੱਕੜੀ ਨੂੰ ਦੇਖ ਕੇ ਬਾਦਲ ਨੂੰ ਵੋਟਾਂ ਪਾਈ ਗਏ।
ਹਾਂ ਹਾਂ ਬਿਲਕੁਲ ਬਿਲਕੁਲ ਸਹੀ ਗੱਲ ਆ
ਅੱਜ ਦੇ ਟਾਈਮ ਦੇ ਵਿੱਚ ਸੁਖਬੀਰ ਬਾਦਲ ਆਪਣੀਆਂ ਰੈਲੀਆਂ ਕੱਢ ਰਿਹਾ, ਪੰਜਾਬ ਬਚਾਓ ਯਾਤਰਾ ਕਰ ਰਿਹਾ। ਦੱਸੋ ਕਿੰਨੇ ਬੰਦੇ ਦੇ ਪਿੱਛੇ ਨੇ? ਕਿਸੇ ਨੇ ਸਵਾਲ ਪੁੱਛਿਆ ਇਹਨੂੰ? ਬਰਗਾੜੀ ਕਾਂਡ ਬਹਿਬਲ ਕਲਾਂ ਦੇ ਉੱਤੇ ਸਵਾਲ ਕਿਸੇ ਨੇ ਠਾਲਿਆ?
ਬਾਈ ਯਾਰ। ਹੈ ਹੀ ਨਹੀਂ ਬਾਈ, ਮੈਂ ਤਾਂ ਤੁਹਾਨੂੰ ਕਹਿਣਾ ਵੀ ਕਿਸੇ ਦੀਆਂ ਲੱਤਾਂ ਹੀ ਨਹੀਂ ਭਾਰ ਚੱਲਦੀਆਂ।
ਰਾਮ ਰਹੀਮ ਨੂੰ ਰਾਮ ਰਹੀਮ ਨੂੰ ਵਾਈਟ ਚਿੱਟ ਦਵਾਉਣੇ ਵਾਲੇ ਕੌਣ ਸੀਗੇ? ਬਾਦਲ।
ਹਾਂ
ਆ ਜਿਹੜੇ ਬਾਦਲ ਆ, ਜਿਹੜੇ ਆਪਣੇ ਅੰਬਾਨੀ ਅਡਾਨੀਆਂ ਦੀ ਗੱਲ ਕਰਦੇ ਨੇ, ਉਹਨਾਂ ਨਾਲ ਗੁਪਤ ਮੀਟਿੰਗਾਂ ਕਰਨ ਵਾਲੇ ਸਾਡੇ ਕੋਲ ਫੋਟੋਆਂ ਪਈਆਂ ਨੇ, ਉਹ ਵੀ ਕੌਣ ਨੇ? ਬਾਦਲ।
ਹਾਂ, ਆ ਜਿਹੜੇ ਆਹ ਰੋਡ ਕਢਾਏ ਨੇ ਕੈਪਟਨ ਬਾਦਲਾਂ ਨੇ ਕਢਾਏ ਨੇ ਸਿੱਧੇ ਬੰਬੇ ਨੂੰ।
ਉਹ ਉਹੀ ਮੈਂ ਕਹਿਣਾ ਚਾਹੁੰਦਾ, ਰਲ ਮਿਲ ਕੇ ਹੀ ਪੰਜਾਬ ਨੂੰ ਖਾਧਾ ਜਾ ਰਿਹਾ।
ਹਾਂ
ਅਸੀਂ ਤਾਂ ਕਿਸੇ ਪਾਰਟੀ ਨਾਲ ਪਾਰਟੀ ਨਾਲ ਅਸੀਂ ਇੱਕ ਵੀ ਸਮਰਥਕ ਕਿਸੇ ਪਾਰਟੀ ਦਾ ਨਹੀਂ ਹੈਗੇ। ਅਸੀਂ ਅਸੀਂ ਕਹਿੰਦੇ ਆ ਗੱਲ ਕਰਨੀ ਆ ਆਪਣੇ ਖੰਡੇ ਦੀ।
ਸਹੀ ਗੱਲ ਆ ਬਿਲਕੁਲ ਬਾਈ,
ਜੇ ਪੰਜਾਬ ਦਾ ਭਲਾ ਹੋ ਸਕਦਾ ਤਾਂ ਨਿਸ਼ਾਨ ਸਾਹਿਬ ਥੱਲੇ ਹੋ ਸਕਦਾ, ਕਿਸੇ ਪਾਰਟੀ ਨੂੰ ਕੁਝ ਨਹੀਂ ਕਰ ਸਕਦੇ ਉਹਦੇ।
ਨਹੀਂ ਹੋ ਸਕਦਾ, ਸਹੀ ਗੱਲ ਆ।
ਅੱਜ ਦੇ ਟਾਈਮ ਦੇ ਵਿੱਚ ਲੱਖੇ ਤੇ ਭਾਨੇ ਵਰਗੇ ਜਾ ਕੇ ਲੋਕਾਂ ਵਿੱਚ ਕਹਿੰਦੇ ਨੇ ਵੀ ਸਾਨੂੰ ਵੋਟਾਂ ਪਾਓ, ਸਾਨੂੰ ਇੱਕ ਮੌਕਾ ਦਿਓ।
ਪਰ ਬਾਈ ਹਾਂ
ਹੁਣ ਮੈਨੂੰ ਇਹ ਗੱਲ ਕਲੀਅਰ ਕਰਨ, ਇਹ ਐਮਪੀ ਬਣ ਕੇ, ਐਮਐਲਏ ਬਣ ਕੇ, ਮੁੱਖ ਮੰਤਰੀ ਬਣ ਕੇ ਜਦ ਕੁਝ ਨਹੀਂ ਕਰ ਸਕੇ, ਇਹ ਕੀ ਕਰ ਲੈਣਗੇ ਪੰਜਾਬ ਦਾ?
ਕੁਝ ਵੀ ਨਹੀਂ ਕਰ ਸਕਦੇ ਬਾਈ ਇਕੱਲਾ ਇਹ। ਮੈਂ ਫਿਰ ਮੈਨੂੰ ਇਹ ਆ ਵੀ ਫਿਰ ਆਪਾਂ ਯਾਰ ਯਕੀਨ ਕਿਤੇ ਕਰੀਏ ਬਾਈ?
ਬਾਈ ਯਕੀਨ ਮੈਂ ਤੁਹਾਨੂੰ ਦੱਸੀ ਜਾਂਦਾ, ਜਦ ਤੱਕ ਆਪਣੀ ਜਿਹੜੀ ਕੌਮ ਆ ਨਾ, ਇਹਨਾਂ ਨੂੰ ਆਪਾਂ ਜਾਗਰੂਕ ਨਹੀਂ ਕਰਦੇ ਵੀ ਭਾਈ ਨਿਸ਼ਾਨ ਸਾਹਿਬ ਦੀ ਗੱਲ ਕਰੋ ਕੱਲੇ ਦੀ, ਬੰਦੀ ਸਿੰਘ ਜਿਹੜੇ ਤਿਹਾੜ ਜੇਲ੍ਹ 'ਚ ਬੈਠੇ ਨੇ ਉਹਨਾਂ ਦੀ ਗੱਲ ਕਰੋ,
ਹਾਂ ਉਹਨਾਂ ਦੀ ਗੱਲ ਕਰੋ, ਸਹੀ ਗੱਲ ਆ।
ਤਾਂ ਕੌਮ ਦਾ ਕੋਈ ਭਲਾ ਹੋਊਗਾ। ਹੁਣ ਇੱਕ ਅੰਮ੍ਰਿਤਪਾਲ ਪਿੱਛੇ ਵੀ ਹੁਣ ਕਈ ਬੰਦੇ ਮੇਰੇ ਨਾਲ ਸਹਿਮਤ ਨਹੀਂ ਹੈਗੇ, ਪਰ ਸਾਨੂੰ ਨਹੀਂ ਇਹ ਚੀਜ਼ਾਂ ਦਾ ਸਾਰਾ ਕੁਝ ਪਤਾ।
ਹਾਂ ਹਾਂ ਹਾਂ।
ਜਿਹੜਾ ਅਜਨਾਲਾ ਕਾਂਡ ਹੋਇਆ ਸੀਗਾ ਉਹ ਕਿਉਂ ਹੋਇਆ, ਉੱਥੇ ਗੁਰੂ ਸਾਹਿਬ ਦੀ ਕਿਉਂ ਬੇਅਦਬੀ ਕੀਤੀ ਗਈ?
ਹਾਂ।
ਸਮਝਦੇ ਨਾ ਗੱਲ? ਫੇਰ ਬਿਆਨ ਚੱਕ ਲਿਓ, ਜੇ ਕਿਸੇ ਕੋਲ ਨਹੀਂ ਹੈਗੇ ਅਸੀਂ ਦੇ ਦਾਂਗੇ। ਇੱਕ ਪਾਸੇ ਕਿਹਾ ਜਾਂਦਾ ਵੀ ਪਾਲਕੀ ਸਾਹਿਬ ਦੇ ਉੱਤੇ ਕੋਈ ਨਾ ਪੱਥਰ ਚੱਲਿਆ ਨਾ ਕੋਈ ਹੋਰ ਹੋਇਆ, ਇੱਕ ਪਾਸੇ ਕਿਹਾ ਜਾਂਦਾ ਨੇ ਪਾਲਕੀ ਸਾਹਿਬ ਤੋੜੀ, ਇੱਕ ਸੇਮ ਹੀ ਬੰਦੇ ਦੇ ਬਿਆਨ।
ਅੱਛਾ, ਇਹ ਚੀਜ਼ ਨਹੀਂ ਮੈਂ ਦੇਖੀ।
ਜੇ ਸਾਡੇ ਕੋਲ ਤਾਂ ਹੀ ਜੇ ਕੁਛ ਕਿਸੇ ਚੀਜ਼ ਤੇ ਟੌਪਿਕ ਤੇ ਬੋਲ ਰਹੇ ਹਾਂ ਅਸੀਂ, ਤਾਂ ਹੀ ਤਾਂ ਦੱਸ ਰਹੇ ਹਾਂ।
ਹਾਂ।
ਹੁਣ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹਨਾਂ ਨੂੰ ਖੁੱਡਾਂ ਚੋਂ ਬਾਹਰ ਕੱਢਣਾ, ਜਿਹੜੇ ਦਵਾਬੀ ਹੋਏ, ਦਵਾਬੀ ਵਰਗੇ ਜਿਹੜੇ ਬਹੁਤ ਚਿਰ ਪਹਿਲਾਂ ਬੈਠ ਕੇ ਮੀਡੀਆ ਦੇ ਵਿੱਚ ਕਹਿ ਗਏ ਸੀਗੇ ਵੀ ਦੀਪ ਸਿੱਧੂ ਆਏ ਸੀਗਾ, ਅੰਮ੍ਰਿਤਪਾਲ ਕਿੱਥੋਂ ਆ ਗਿਆ, ਇਹ ਕਿਵੇਂ ਪਹੁੰਚਿਆ, ਦਵਾਬੀ ਦੀ ਜਾ ਕੇ ਇੰਟਰਵਿਊ ਸੁਣ ਲਿਓ।
ਹਾਂ ਹਾਂ ਹਾਂ।
ਉਹ ਕੱਢਾਂਗੇ ਗਾਹਾਂ ਵਾਲੀ ਵਾਰ ਖੁੱਡਾਂ ਦੇ ਵਿੱਚ, ਗਾਹਾਂ ਵਾਲੀ ਵੀਡੀਓ ਦੇ ਵਿੱਚ।
ਬਿਲਕੁਲ ਬਿਲਕੁਲ ਬਾਈ ਬਿਲਕੁਲ।
ਇੱਕ ਇੱਕ ਹੋਰ ਆਪਣੇ ਆਪ ਨੂੰ ਬਰਿੰਦਰ ਬਾਜਵਾ, ਉਹਦੇ ਨਾਲ ਮੇਰੀ ਗੱਲ ਹੋਈ ਸੀ ਇੱਕ ਵਾਰ,
ਹੈਗਾ ਹੈਗਾ ਹੈਗਾ
ਆਪਣੇ ਆਪ ਨੂੰ ਦੀਪ ਸਿੱਧੂ ਦਾ ਭਾਈ ਸਮਝਦਾ, ਜਿਹੜਾ ਇੰਟਰਵਿਊ 'ਚ ਬੈਠ ਕੇ ਕਹਿੰਦਾ ਵੀ ਮੈਂ ਬਦਲੇ ਲੈਣੇ ਨੇ, ਮੈਨੂੰ ਪਤਾ ਵੀ ਕੌਣ ਨੇ, ਉਹਨੂੰ ਪੁੱਛਣਾ ਵੀ ਦੱਸ ਕਿਹੜੇ ਨੇ ਫਿਰ।
ਜਿਹੜਾ ਕਹਿੰਦਾ ਰਾਤ ਨੂੰ ਪਤਾ ਨੀ ਟੀਚੀ ਲੈ ਕੇ ਭੱਜਿਆ ਬੰਦਾ ਕੋਈ ਹੈ ਨਾ, ਉਹੀ ਬੰਦਾ।
ਇਹ ਵੀ ਇਹ ਵੀ ਪੁੱਛਣਾ ਉਹਨੂੰ ਬਰਿੰਦਰ ਨੂੰ ਵੀ ਦੱਸ ਵੀ ਕਿਹੜੇ ਕਿਹੜੇ ਨੇ ਫਿਰ ਹੁਣ।
ਬਾਈ ਉਹ ਯਾਰ ਬਸ ਤੁਹਾਨੂੰ ਪਤਾ ਹੀ ਆ ਵੀ ਧੂੜ 'ਚ ਛੱਡਣ ਲੱਗੇ ਹੋਏ ਨੇ
ਯਾਰ। ਮੈਨੂੰ ਦੱਸੋ ਕੋਈ ਲੌਜੀਕ ਬਣਿਆ? ਹਾਂ, ਕੋਈ ਲੌਜੀਕ ਬਣਿਆ ਜਿਹੜੇ ਬੰਦਿਆਂ ਦੀ ਦੀਪ ਨਾਲ ਸਾਰੀ ਉਮਰ ਨਹੀਂ ਬਣੀ, ਇਹ ਬਰਿੰਦਰ ਬਾਜਵਾ ਮੁੰਡਾ ਜਾ ਕੇ ਕੋਟ ਦੂਨੇ ਉਹਨਾਂ ਦੀ ਸਟੇਜ ਤੇ ਬੋਲ ਕੇ ਆਇਆ, ਕੋਈ ਲੌਜੀਕ ਬਣਿਆ?
ਨਹੀਂ ਬਣਿਆ।
ਮੇਰੇ ਭਾਈ ਦੀ ਜੇ ਕਿਸੇ ਨਾਲ ਬਣਦੀ ਨਹੀਂ ਹੋਊਗੀ, ਮੇਰਾ ਸਭ ਤੋਂ ਪਹਿਲਾ ਫਰਜ਼ ਮੈਂ ਆਪਣੇ ਭਾਈ ਨਾਲ ਖੜਨ ਦਾ। ਜੇ ਮੈਂ ਉਹ ਬੰਦਿਆਂ ਦੇ ਜਾਣਾ ਜਿੱਥੇ ਮੇਰੇ ਭਾਈ ਦੀ ਬਣਦੀ ਨਾ ਹੋਵੇ ਤਾਂ ਲਾਹਨਤ ਆ ਮੇਰੇ ਵਰਗੇ ਤੇ।
ਹੂੰ।
ਨਾ ਤਾਂ ਅੱਜ ਤੱਕ ਜਵਾਬ ਦੇ ਸਕੇ ਨੇ ਭਾਨੇ ਕੁੱਟੇ ਦਾ ਇਹ, ਨਾ ਅੱਜ ਤੱਕ ਜਵਾਬ ਦੇ ਸਕੇ ਨੇ ਆਪਣੇ ਮਸਤੂਆਣਾ ਸਾਹਿਬ ਦੀ ਮੀਟਿੰਗ ਦਾ ਇਹ, ਨਾ ਅੱਜ ਤੱਕ ਜਵਾਬ ਦੇ ਸਕੇ ਨੇ ਵੀ ਭਾਈ ਜਿਹੜਾ ਤੁਸੀਂ ਲੋਕਾਂ ਨੂੰ ਇਕੱਠੇ ਕਰਕੇ ਰੈਲੀਆਂ ਕੱਢਦੇ ਹੋ, ਕਹਿੰਦੇ ਹੋ ਭਾਈ ਪੰਜਾਬ ਦਾ ਅਸੀਂ ਭਲਾ ਕਰਾਂਗੇ, ਇਹਦਾ ਮਤਲਬ ਦੱਸੋ ਕੀ ਆ?
ਸਹੀ ਗੱਲ ਆ, ਬਿਲਕੁਲ ਸਹੀ।
ਇਹਨਾਂ ਕੋਲ ਸਿਰਫ ਇੱਕ ਕੰਮ ਆ, ਜੇ ਸਾਡੇ ਵਰਗਾ ਬੰਦਾ ਆ ਕੇ ਬੋਲ ਦਿੰਦਾ, ਜਵਾਬ ਇਹਨਾਂ ਕੋਲ ਹੁੰਦੇ ਨਹੀਂ, ਗਾਲ ਕੱਢ ਦੋ ਜੀ, ਬਸ ਆਹ ਕੰਮ ਇਹਨਾਂ।
ਬਸ ਇਹੀ ਚੱਕਰ ਆ, ਬਸ ਗਾਲ ਕੱਢੋ ਗੱਲ ਖਤਮ। ਇਹ ਏਦਾਂ ਯਾਰ ਮਸਲੇ ਥੋੜੀ ਹੱਲ ਹੋਏ ਨੇ ਯਾਰ। ਤੁਹਾਨੂੰ ਕੋਈ ਚੀਜ਼ ਨਹੀਂ ਚੰਗੀ ਲੱਗੀ, ਤੁਸੀਂ ਬੰਦੇ ਨੂੰ ਸਵਾਲ ਕਰੋ ਵੀ ਬਾਈ ਯਾਰ ਆਹ ਤੂੰ ਗਲਤ ਕਹਿ ਗਿਆ, ਜੇ ਬੰਦੇ ਕੋਲ ਉਹਦਾ ਕੋਈ ਜਵਾਬ ਹੋਊ ਤਾਂ ਤੁਹਾਨੂੰ ਜਵਾਬ ਦਊ।
ਹੂੰ
ਹਨਾ, ਇਹ ਚੀਜ਼ਾਂ ਨੇ ਆਪਣੇ ਲੋਕਾਂ ਦੇ ਵਿੱਚ ਇਹੀ ਕਮੀਆਂ ਨੇ, ਆਪਦੇ ਲੋਕਾਂ ਨੂੰ ਹੀ ਹੀ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਨੇ। ਮੈਂ ਹੁਣ ਇੱਥੇ ਵੀਰੇ ਬੈਠਾ, ਦੇਖੋ ਮੇਰੀ ਗੱਲ ਸੁਣੋ, ਮੈਂ ਬੈਠਾ, ਮੇਰੀ ਮਾਂ ਨੂੰ ਥੋੜੀ ਪਤਾ ਮੈਂ ਥੱਲੇ ਉਹਦੀ ਕੋਠੇ ਚੜਿਆ ਲਾਏ ਹੋਇਆ ਬੈਠਾ,
ਹੂੰ ਹੂੰ ਹੂੰ।
ਉਹਦਾ ਕੀ ਕਸੂਰ ਆ? ਤੁਸੀਂ ਆਓ ਮੇਰੀ ਮੇਰੇ ਵਿੱਚ ਵੱਜੋ ਆ ਕੇ।
ਹੁਣ ਬਾਈ ਚਮਤਕਾਰ ਤੇ ਤਾਂ ਗੱਲ ਕੀਤੀ, ਚਮਤਕਾਰ ਵਾਲੀ ਗੱਲ ਵੀ ਸੁਣ ਲੈ। ਮੈਂ matt sheron wala ਦੇ ਹੱਕ ਦੇ ਵਿੱਚ ਨਹੀਂ ਹੈਗਾ, ਮੈਂ ਤਾਂ ਕਹਿੰਦਾ ਸ਼ੁਰੂ ਤੋਂ ਗਲਤ ਆ ਉਹ। ਦੀਪ ਦਾ ਉਹਨੇ ਕਿਹਾ, ਦੀਪ ਬਾਰੇ ਗੱਦਾਰ ਕਿਹਾ ਸੀਗਾ ਉਹਨੇ, ਕੱਲਾ ਉਹ ਨਹੀਂ ਹੈਗਾ। ਮੈਂ ਇੱਥੇ ਵੀ ਐਗਜ਼ਾਮਪਲ ਤੈਨੂੰ ਦਰਾ ਤੱਥਾਂ ਨਾਲ ਆਪਾਂ ਗੱਲ ਕਰਾਂਗੇ ਇਹਦੇ ਉੱਤੇ ਵੀ। ਇੱਕ ਦੁਸ਼ਮਣ ਮੰਨ ਲਾ ਵੀ ਤੇਰੇ ਕੋਲ ਦੋ ਬੰਦੇ ਖੜੇ ਨੇ ਤੇਰੇ ਸਾਹਮਣੇ, ਇੱਕ ਬੰਦੇ ਨੇ ਤੈਨੂੰ ਖੜ ਕੇ ਡਾਇਰੈਕਟ ਕਹਤਾ ਵੀ ਅਮਨ ਮੈਂ ਤੈਨੂੰ ਠੋਕਣਾ,
ਹਾਂ,
ਇੱਕ ਨੇ ਆਪਣੇ ਦਿਮਾਗ 'ਚ ਰੱਖ ਲਈ ਉਹ ਤੇਰੇ ਗੁੱਜੀ ਸੱਟ ਮਾਰੂਗਾ।
ਗੁੱਜੀ ਸੱਟ ਮਾਰੂ,
ਕਿਹੜਾ ਖਤਰਨਾਕ ਹੋਇਆ ਦੋਹਾਂ 'ਚੋਂ?
ਗੁੱਜੀ ਵਾਲਾ।
ਗੁੱਜੀ ਵਾਲਾ ਹੋਇਆ ਨਾ।
ਹਾਂ
ਬੰਦੇ ਆਏ ਮੂਹਰੇ ਆ ਕੇ ਕਿਹਾ ਜੀ ਭਾਈ ਦੀਪ ਗੱਦਾਰ ਆ, ਵੀਡੀਓ ਬਣਾ ਕੇ ਕਿਹਾ ਗਿਆ, ਆਪਾਂ ਨੂੰ ਪਤਾ ਲੱਗ ਗਿਆ ਮੱਟ ਸ਼ੇਰਵਾਲ ਨੇ ਇਹਨੂੰ ਗੱਦਾਰ ਕਿਹਾ।
ਹਾਂ
ਤੇ ਜਿਹੜੇ ਦੀਪ ਨਾਲ ਰਹਿੰਦੇ ਰਹੇ ਨੇ, ਜਿਹੜੇ ਉਹਨੂੰ ਭਾਈ ਕਹਿੰਦੇ ਸੀਗੇ, ਜਿਨ੍ਹਾਂ ਦੀ ਵਜ੍ਹਾ ਨਾਲ ਅੱਜ ਵੀ ਫੰਡਿੰਗ ਇਕੱਠੀ ਹੋ ਰਹੀ ਆ ਦੀਪ ਦੀ ਵਜ੍ਹਾ ਨਾਲ,
ਹੂੰ ਹਾਂ ਹਾਂ ਹਾਂ, ਜਿਹੜੇ ਕਰੋ ਕਰੋੜਾਂਪਤੀ ਬਣ ਗਏ ਬਾਈ ਦੀਪ ਦੇ ਨਾਂ ਤੋਂ, ਕਰੋੜਾਂਪਤੀ।
ਬੂਟੇ ਵਰਗਾ ਬੈਠ ਕੇ ਬੋਲ ਜਵੇ, ਬੂਟੇ ਹਾਂ ਬੂਟੇ ਵਰਗਾ ਬੈਠ ਕੇ ਬੋਲ ਜਾਵੇ, ਲਾਹਨਤ ਇਹੋ ਜਿਹੇ ਭਾਈਆਂ ਤੇ, ਮੈਂ ਕਹਿੰਦਾ ਲੋ ਦੋਸਤਾਂ ਤੇ।
ਹਾਂ, ਅਸੀਂ ਕਦੇ ਦੀਪ ਨੂੰ ਮਿਲੇ ਵੀ ਨਹੀਂ, ਕਦੇ ਵੀ ਨਹੀਂ ਮਿਲਿਆ ਮੈਂ ਜ਼ਿੰਦਗੀ।
ਹਾਂ
ਸਾਨੂੰ ਫੇਰ ਵੀ ਦੁੱਖ ਆ ਵੀ ਦੀਪ ਨੂੰ ਯਾਰ ਕੋਈ ਗਲਤ ਬੋਲਦਾ।
ਹਾਂ ਹੂੰ
ਤੁਹਾਨੂੰ ਮੈਂ ਮੱਟ ਦੀ ਗੱਲ ਦੱਸਦਾ, ਅਸੀਂ ਸਮਾਗਮ ਕਰਾਇਆ ਕਿਸਾਨੀ ਵਾਲਾ, ਸੁਣ ਲਓ, ਮੈਂ ਅੱਜ ਹੀ ਵੀਡੀਓ ਬਣਾ ਕੇ ਹਟਿਆ, ਮੈਂ ਸਾਢੇ ਕੁ ਚਾਰ ਵਜੇ ਪਾਉਣੀ ਆ ਉਹ।
ਹੂੰ ਹੂੰ
ਇਹ ਬੰਦਾ ਕਿਸਾਨੀ ਵਾਲੇ ਸਮਾਗਮ ਦੇ ਵਿੱਚ ਆ ਕੇ ਸਾਤੋਂ ਪੰਦਰਾਂ ਹਜ਼ਾਰ ਰੁਪਇਆ ਮੰਗਦਾ ਸੀ ਬਾਈ, ਅਸੀਂ ਗਿਆਰਾਂ ਦੇ ਕੇ ਤੋਰਿਆ ਉੱਥੋਂ।
ਹੂੰ
ਫਿਰ ਤੁਸੀਂ ਦੱਸੋ, ਇਹ ਕਹਿੰਦੇ ਅਸੀਂ ਦਰਦ ਰੱਖਦੇ ਹਾਂ ਕਿਸਾਨੀ ਦਾ, ਇਹ ਮਾੜਾ ਕਹਿੰਦੇ ਉਹਨੂੰ ਜਿਹੜਾ ਕਰੋੜਾਂ ਰੁਪਇਆ ਛੱਡ ਕੇ ਆ ਗਿਆ। ਤੁਸੀਂ ਤਾਂ ਕਮਾਈਆਂ ਕਰੀਆਂ ਨੇ ਇੱਥੇ ਸਮਾਗਮਾਂ ਤੋਂ ਵੀ।
ਇਹ ਇਹ ਵੀਰੇ ਇੱਕ ਗੱਲ ਪਤਾ ਕੀ ਆ, ਇੱਕ ਕਹਾਵਤ ਆ ਪੰਜਾਬੀ ਦੇ ਵਿੱਚ, ਕਹਿੰਦੇ ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੋਵੇਗਾ। ਜੇ ਚੰਗੇ ਬੰਦੇ ਹੀ ਹਨਾ, ਵਧੀਆ ਬੰਦੇ ਨੇ, ਤਾਂ ਦੱਸੋ ਪੰਜਾਬ ਵਾਲੇ ਮੈਨੂੰ ਗੱਲ ਦਾ ਜਵਾਬ ਦੇਣ ਵੀ ਤੁਸੀਂ ਕਿੰਨੀਆਂ ਪਾਰਟੀਆਂ ਚੇਂਜ ਕਰ ਕਰ ਦੇਖ ਲਿਆ।
ਹਾਂ,
ਪੰਥਕ ਪਾਰਟੀ ਬਾਦਲਾਂ ਦੀ ਪੰਥਕ ਪੰਥਕ ਪਾਰਟੀ ਆ, ਕੀ ਕਰ ਲਿਆ ਇਹਨਾਂ ਨੇ ਪੰਜਾਬ ਦਾ?
ਪੰਜ ਵਾਰ ਬਣੀ, ਪੰਜ ਵਾਰ ਬਣੀ ਨਾਲੇ।
ਇਹ ਗੱਲ ਮੇਰੀ ਪੰਜਾਬ ਵਾਲਿਓ ਸੁਣ ਲਓ, ਨਾ ਤਾਂ ਤੁਹਾਨੂੰ ਕਦੇ ਬੰਦੀ ਸਿੰਘ ਤੁਹਾਡੇ ਬਾਹਰ ਆਉਣੇ ਨੇ ਤੇ ਨਾ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦਾ ਇਨਸਾਫ ਮਿਲਣਾ, ਕਿਉਂਕਿ ਇਹ ਦੋ ਮੁੱਦਿਆਂ ਉੱਤੇ ਹੀ ਵੋਟਾਂ ਮਿਲਦੀਆਂ ਨੇ, ਇਹ ਸਮਝ ਲਓ।
ਹਾਂ ਹਾਂ ਬਾਈ ਜੀ, ਜਿੱਦਣ ਬੰਦੀ ਸਿੰਘ ਬਾਹਰ ਆ ਗਏ, ਸਭ ਤੋਂ ਵੱਡਾ ਖਤਰਾ ਹੀ ਐਸਜੀਪੀਸੀ ਨੂੰ ਆ, ਹੋਰ ਕਿਸੇ ਨੂੰ ਖਤਰਾ ਹੀ ਨਹੀਂ ਇਹ ਚੀਜ਼ ਦਾ।
ਹਾਂ ਸਮਝ ਲਓ। ਹਾਂ ਹੁਣ ਮੇਰੇ ਹੁਣ ਮੇਰੇ ਸਵਾਲ ਸੀਗੇ ਐਸਜੀਪੀਸੀ ਵਾਲਿਆਂ ਨਾਲ, ਮੈਂ ਕਿਹਾ ਵੀ ਤੁਸੀਂ ਡਿਬਰੂਗੜ੍ਹ ਵਾਲੇ ਬੰਦਿਆਂ ਤੇ ਤਰੇਹਠ ਲੱਖ ਤੋਂ ਉੱਤੇ ਰੁਪਈਆ ਇਹਨਾਂ ਨੇ ਖਰਚਤਾ,
ਸਾਡੇ ਲੋਕ ਸਮਝਦੇ ਨਹੀਂ ਇਹ ਚੀਜ਼ਾਂ ਬਾਈ। ਹਾਂ
ਠੀਕ ਆ, ਉਹਨਾਂ ਤੇ ਖਰਚਤਾ ਜਿਨ੍ਹਾਂ ਨੂੰ ਇੱਕ ਸਾਲ ਹਜੇ ਗਿਆ ਨੂੰ ਅੰਦਰ ਹੋਇਆ, ਜਿਨ੍ਹਾਂ ਦੀ ਕੌਮ ਦੀ ਕੋਈ ਲੜਾਈ ਹੀ ਨਹੀਂ ਹੈਗੀ,
ਹੂੰ ਹਾਂ, ਜਿਨ੍ਹਾਂ ਨੂੰ ਸਤਾਈ ਸਤਾਈ ਸਾਲ ਹੋ ਗਏ ਉਹਨਾਂ ਲਈ ਕੀ ਕੀਤਾ?
ਕੌਮ ਦੀ ਲੜਾਈ ਹੀ ਨਹੀਂ ਜਿਨ੍ਹਾਂ ਦੀ ਕੋਈ। ਜੇ ਅੰਮ੍ਰਿਤ ਛਕਾਉਣ ਦੀ ਗੱਲ ਕਰਦੇ ਆ, ਅੰਮ੍ਰਿਤ ਤਾਂ ਢੰਡਰੀਆਂ ਵਾਲਾ ਵੀ ਛਕਾਉਂਦਾ, ਇਹਨਾਂ ਦੋਹਾਂ ਦੇ ਆਉਣ ਤੋਂ ਪਹਿਲਾਂ ਵੀ ਅੰਮ੍ਰਿਤ ਛਕਿਆ ਜਾਂਦਾ ਸੀਗਾ, ਇਹ ਨਵਾਂ ਥੋੜਾ ਕੋਈ ਤੁਰਿਆ।
ਹੂੰ ਹਾਂ ਹਾਂ
ਜੇ ਅੰਮ੍ਰਿਤ ਦੀ ਗੱਲ ਕਰਦੇ ਆ, ਚੱਕ ਲਓ ਗੁਰੂ ਸਾਹਿਬ ਦੇ ਹੁਕਮ ਵੀ ਅੰਮ੍ਰਿਤ ਛਕਦੀ ਸਾਰੇ ਪੰਜ ਪਿਆਰੇ ਕੀ ਹੁਕਮ ਲਾਉਂਦੇ ਨੇ, ਆਉਂਦਾ ਨਾ ਚ ਕੋਈ ਖੜਦਾ ਬਾਹਰ।
ਹਾਂ ਨਹੀਂ ਕਰਦਾ
ਸੋ ਇਹ ਜਿੰਨੀਆਂ ਵੀ ਵੀਰੇ ਗੱਲਾਂ ਨੇ ਹਨਾ, ਇਹਨਾਂ ਬੰਦਿਆਂ ਕੋਲ ਜਵਾਬ ਨਹੀਂ ਹੈਗੇ।
ਯਾਰ, ਕਿਸੇ ਕੋਲੇ ਵੀ ਕੁਛ ਨਹੀਂ ਬਾਈ। ਸਾਰੇ ਮੈਂ ਤੁਹਾਨੂੰ ਦੱਸਦਾ ਗੱਲ, ਚਾਹੇ ਕੋਈ ਪੰਥਕ ਆ, ਚਾਹੇ ਕੋਈ ਕੋਈ ਵੀ ਆ ਬਾਈ, ਪੈਸੇ ਪਿੱਛੇ ਭੱਜੇ ਹੋਏ ਨੇ, ਆਪਦੇ ਘਰ ਭਰਨ ਲੱਗੇ ਹੋਏ ਨੇ।
ਹਾਂ
ਇਹਨਾਂ ਨੂੰ ਤੁਹਾਡੇ ਪੰਜਾਬੀਆਂ ਤੱਕ ਕੋਈ ਦਰਦ ਹੀ ਨਹੀਂ ਹੈਗਾ ਯਾਰ। ਇੰਨਾ ਉਜਾੜਾ ਸਾਡਾ ਹੋਣਾ ਹੀ ਨਹੀਂ ਸੀ ਇਹਨਾਂ ਨੂੰ ਦਰਦ ਹੁੰਦੇ।
ਆ ਹੁਣ ਆ ਹੁਣ ਲਾਸਟ ਵਾਰ ਤੁਸੀਂ ਵੀਡੀਓ ਦੇਖੀ ਹੋਣੀ ਆ, ਆ ਜਿਹੜਾ ਆਪਣੇ ਗੁਰਵਿੰਦਰ ਸਿੰਘ ਢਿੱਲੋਂ ਡੇਰੇ ਵਾਲਾ ਬਾਬਾ, ਬਿਆਸ ਡੇਰੇ ਵਾਲਾ,
ਅੱਛਾ।
ਇਹਨੇ ਜਿਹੜਾ ਦਰਿਆ ਵਗਦਾ ਉਹ ਉਹਦੇ ਜਿਹੜਾ ਪਾਣੀ ਦਾ ਰੁੱਖ ਮੋੜ ਕੇ ਲੋਕਾਂ ਦੀ ਜ਼ਮੀਨਾਂ ਵੱਲ ਨੂੰ ਕਰ ਲਿਆ।
ਹਾਂ।
ਜਾ ਕੇ ਦੇਖ ਲਿਓ ਵੀਡੀਓ,
ਅੱਛਾ।
ਬਲਦੇਵ ਸਿੰਘ ਸਰਸਾ ਨੇ ਵੀਡੀਓ ਪਾਈ ਸੀ। ਉਹ ਉਹ ਵੀਡੀਓ ਦੇ ਵਿੱਚ ਇਹਨਾਂ ਚੋਂ ਇੱਕ ਵੀ ਬੰਦਾ ਨਹੀਂ ਬੋਲਿਆ, ਨਾ ਬੋਲਿਆ ਲੱਖਾ, ਨਾ ਉੱਥੇ ਲੋਕਾਂ ਦੀਆਂ ਜ਼ਮੀਨਾਂ ਦੱਬੀਆਂ ਜਾ ਰਹੀਆਂ ਨੇ, ਨਾ ਬੋਲਿਆ ਲੱਖਾ, ਨਾ ਬੋਲਿਆ ਭਾਨਾ, ਨਾ ਕੋਈ ਬਾਦਲਾਂ ਦਾ, ਨਾ ਕੋਈ ਆਮ ਆਦਮੀ ਪਾਰਟੀ ਦਾ, ਨਾ ਕੋਈ ਹੋਰ।
ਹਾਂ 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 ਹਾਂ।
ਕਿਉਂ ਨਹੀਂ ਬੋਲੇ? ਕਿਉਂਕਿ ਇਹ ਆਪ ਵੀ ਡੇਰਾ ਪ੍ਰੇਮੀ ਨੇ।
ਬਾਕੀ ਡੇਰਾ ਪ੍ਰੇਮੀ ਵੀ ਨੇ ਤੇ ਵੋਟਾਂ ਜਾਂਦੀਆਂ ਨੇ ਇਹਨਾਂ ਦੀਆਂ।
ਉਹ ਉਹੀ ਮੈਂ ਤੁਹਾਨੂੰ ਕਹਿ ਰਿਹਾ।
ਹੁਣ ਜਿਹੜੇ ਜਿਹੜੇ ਜੇ ਲੱਖਾ ਬਿਆਸ ਵਾਲੇ ਨੂੰ ਬੋਲ ਗਿਆ, ਜਿਹੜੇ ਬਿਆਸ ਵਾਲੇ ਦੇ ਸ਼ਰਧਾਲੂ ਨੇ ਉਹਨਾਂ ਦੀਆਂ ਵੋਟਾਂ ਗਈਆਂ। ਇਹ ਤਾਂ ਸ਼ੁਰੂ ਤੋਂ ਸਿਆਸਤ ਕੀਤੀ ਹੈ ਯਾਰ ਇਹ ਬੰਦੇ ਨੇ।
ਹਾਂ, ਅੱਜ ਦੇ ਟਾਈਮ ਦੇ ਵਿੱਚ ਲੱਖਾ ਜਿਹੜੀ ਗੱਲ ਕਰ ਰਹੇ ਆ ਵੀ ਭਾਈ ਇਹ ਭਈਏ ਪਚਾਓ, ਭਈਏ ਭਜਾਓ punjab ਚੋਂ, ਭਈਆਂ ਨੇ punjab ਦੱਬ ਲੈਣਾ, ਹੁਣ ਪਤਾ ਲੱਗਿਆ ਹੈ। ਤੁਹਾਡੇ ਕੋਲ ਬੰਦੇ ਆਪਣੇ ਧਾਨ ਲਾਉਣੇ ਵਾਲੇ ਪਿੱਛੇ ਬੰਦੇ ਹੈਗੇ ਨੇ, ਜੀਰੀ ਲਾਉਣੇ ਵਾਲੇ
ਹੂੰ, ਸਹੀ ਗੱਲ ਆ।
ਹੈ? ਤੁਹਾਡੇ ਕੋਲ ਬੰਦੇ ਜਿਹੜੇ ਲੋਕਾਂ ਦੇ ਡੰਗਰਾਂ ਨੂੰ ਸਾਂਭਦੇ ਨੇ?
ਬਿਲਕੁਲ ਬਿਲਕੁਲ।
ਕਿੰਨੇ ਪਰਸੈਂਟ ਜਿਹੜੇ ਅਨਪੜ੍ਹ ਭਈਏ ਯੂਪੀ ਚੋਂ ਆ ਰਹੇ ਨੇ, ਉਹੀ ਜੱਟਾਂ ਦੇ ਨਾਲ ਜ਼ਿਮੀਂਦਾਰਾਂ ਨਾਲ ਰਲ ਕੇ ਕੰਮ ਕਰ ਰਹੇ ਨੇ। ਜਿਹੜੇ ਪੜ੍ਹੇ ਲਿਖੇ ਨੇ ਨਾ, ਉਹ ਨੌਕਰੀਆਂ ਚੱਜ ਦੀ ਨੌਕਰੀ ਸੁਪਰਵਾਈਜ਼ਰ ਬਣੇ ਫਿਰਦੇ ਨੇ।
ਹਾਂ,
ਆਪਣੇ ਜ਼ਿਮੀਂਦਾਰਾਂ ਦੇ ਮੁੰਡੇ ਇਹਨਾਂ ਦੇ ਥੱਲੇ ਜਾ ਕੇ ਫੈਕਟਰੀਆਂ 'ਚ ਕੰਮ ਕਰਦੇ ਨੇ।
ਸਹੀ ਗੱਲ ਆ। ਆਪਣੇ ਵਾਲੇ ਜ਼ੁਬਾਨ ਵੀ ਨਹੀਂ ਚੱਕ ਸਕਦੇ ਉੱਥੇ।
ਸਮਝਦਾ ਗੱਲ ਨਹੀਂ? ਹਾਂ ਹਾਂ, ਇਹ ਇਹ ਜਿਹੜਾ ਲੱਖਾ ਇਹ ਲੋਕਾਂ ਮੂਹਰੇ ਝੂਠ ਬੋਲ ਰਿਹਾ ਵੀ ਭਈਏ ਭਜਾਓ, ਇਹਨੂੰ ਕਹ ਵੀ ਲਿਖ ਕੇ ਦੇ, ਤੇਰੀਆਂ ਵੋਟਾਂ ਦੇ ਵਿੱਚ ਕੋਈ ਪ੍ਰਵਾਸੀ ਦੀ ਵੋਟ ਨਹੀਂ ਹੋਊਗੀ।
ਹਾਂ
ਜੇ ਪ੍ਰਵਾਸੀਆਂ ਦੀ ਗੱਲ ਕਰਦਾ ਹੈ, ਪ੍ਰਵਾਸੀ ਤਾਂ ਅਸੀਂ ਵੀ ਆ।
ਹਾਂ, ਫਿਰ ਇਹ ਗੋਰੇ ਕਹਿਣਗੇ ਇਹਨਾਂ ਨੂੰ ਭਜਾਓ।
ਜੇ ਪ੍ਰਵਾਸੀਆਂ ਦੀ ਗੱਲ ਕਰਦਾ, ਜਦ ਫੰਡਿੰਗ ਚਾਹੀਦੀ ਹੁੰਦੀ ਆ, ਹੁਣ ਜਿਵੇਂ ਪਿਛਲੀ ਵਾਰ ਨੇ ਵੀਡੀਓ ਪਾਈ, ਮਿੰਨਤਾਂ ਕੀਤੀਆਂ ਜੀ ਸ਼ੰਭੂ ਤੇ ਆਪਣੇ ਪੱਕੇ ਟਿਕਾਣੇ ਬਣਾਉਣੇ ਨੇ, ਬਾਹਰਲੇ ਬੰਦਿਆਂ ਨੂੰ ਮਿੰਨਤਾਂ ਆ, ਬੇਨਤੀ ਆ ਵੀ ਫੰਡ ਭੇਜੋ, ਆਪਾਂ ਇੱਥੇ ਪੱਕੇ ਟਿਕਾਣੇ ਬਣਾਉਣੇ ਨੇ।
ਹਾਂ ਹਾਂ।
ਹੁਣ ਜਵਾਬ ਦੇਵੇ ਉਹ ਗੱਲ ਦਾ, ਫਿਰ ਬਾਹਰਲਿਆਂ ਤੋਂ ਫੰਡ ਕਾਹਤੇ ਮੰਗਦੇ ਹੋ? ਜੇ ਬਾਹਰਲੇ ਸਵਾਲ ਪੁੱਛ ਲੈਣ, ਜੇ ਬਾਹਰਲੇ ਸਵਾਲ ਪੁੱਛ ਲੈਣ, ਫਿਰ ਇਹਨਾਂ ਵਰਗੇ ਟੱਪਦੇ ਨੇ।
ਬਾਈ ਬਾਈ ਇੱਕ ਮਿੰਟ, ਬਾਈ ਕਹਿੰਦਾ ਮਨਜੀਤ ਕਰਤਾਰ ਵੀ ਗੱਡੀਆਂ ਲੈ ਗਿਆ, ਕਰਵਾੜਾ ਵੀ ਕੋਠੀ ਪਾ ਗਿਆ। ਬਾਈ ਦੀਪ ਦੇ ਨਾਂ ਤੋਂ ਲੋਕਾਂ ਨੇ ਕਰੋੜਾਂ ਰੁਪਈਆ ਕਮਾ ਲਿਆ ਤੇ ਇਹ ਤਾਂ ਸੱਚ ਆ।
ਹਾਂ, ਹੁਣ ਇਹਨਾਂ ਚੋਂ ਹਨਾ, ਇਹਨਾਂ ਚੋਂ ਇੱਕ ਵੀ ਬੰਦਾ ਸ਼ੋਅ ਕਰਦੇ punjab ਤੋਂ ਲੈ ਕੇ ਸਣੇ ਪੂਰੇ ਵਰਲਡ ਦੇ ਵਿੱਚ ਵੀ ਅਸੀਂ ਦੀਪ ਦੇ ਨਾਂ ਤੇ ਇੱਕ ਵੀ ਪੈਸਾ ਨਹੀਂ ਦਿੱਤਾ, ਇੱਕ ਵੀ ਪੈਸਾ।
ਹਾਂ ਹਾਂ, ਅਸੀਂ ਅਸੀਂ ਤਾਂ ਫੇਸਬੁੱਕ ਤੋਂ ਵੀ ਕੁਝ ਨਹੀਂ ਕਮਾਇਆ ਦੀਪ ਦੇ ਨਾਂ ਤੇ।
ਸੁਣ ਲੈ ਵੀਰੇ, ਜੇ ਫੇਸਬੁੱਕ ਤੇ ਜਾ ਕੇ ਮੇਰੀਆਂ ਫੋਟੋਆਂ ਦੇਖ ਲਈ, ਮੈਂ ਕਦੇ ਦੀਪ ਦੀ ਫੋਟੋ ਸ਼ੇਅਰ ਨਹੀਂ ਕਰਦਾ, ਬਹੁਤ ਘੱਟ ਕਰਦਾ ਮੈਂ ਕਦੇ ਵੀਡੀਓ ਜਿਹੜੇ ਹੁਣ ਵਾਲੇ ਦਿਨਾਂ ਚ ਆ ਕੇ ਸ਼ੇਅਰ ਕਰਨਾ, ਕਿਉਂਕਿ ਕਈ ਕਤੀੜ ਭੌਂਕਦੇ ਨੇ ਆ ਕੇ ਵਿੱਚ।
ਹਾਂ, ਇਹ ਦੀਪ ਦੇ ਨਾਂ ਤੇ ਆਉਂਦਾ
ਜੇ ਭਾਈ ਤੂੰ ਦੀਪ ਦੀਆਂ ਵੀਡੀਓ ਨਹੀਂ, ਜਿਹੜੇ ਲੋਕ ਅਸਲ ਨਾ ਸ਼ੇਅਰ, ਹਾਂ, ਜਿਹੜੇ ਲੋਕ ਅਸਲ ਸ਼ੇਅਰ ਕਰਦੇ ਨੇ ਨਾ ਸ਼ੇਅਰ ਚੀਜ਼ਾਂ, ਉਹ ਕਦੇ ਪਿਆਰ ਨਹੀਂ ਕਰਦੇ ਹੁੰਦੇ।
ਬਾਈ ਅਸੀਂ ਪਿਆਰ ਕਰਦੇ ਹਾਂ ਬਾਈ ਦੀਪ ਨੂੰ ਯਾਰ। ਹਾਂ, ਬਿਲਕੁਲ ਬਿਲਕੁਲ ਬਾਈ।
ਆ ਹੁਣ ਤੱਕ ਇਹਨਾਂ ਨੇ ਸ਼ੇਅਰ ਹੀ ਕੀਤੀ ਆ, ਕਦੇ ਦੀਪ ਦੇ ਨਾਂ ਤੇ ਕਬੱਡੀ ਕੱਪ ਕਰਾਤਾ, ਕਦੇ ਦੀਪ ਦੇ ਨਾਂ ਦੇ ਉੱਤੇ ਜੀ ਆਹ ਦੇਖੋ ਟੂਰਨਾਮੈਂਟ ਕਰਾਤਾ, ਕਦੇ ਦੀਪ ਦੇ ਨਾਂ ਤੇ ਇਹਨਾਂ ਨੇ ਆਹ ਖੋਲ ਲਿਆ ਕੋਈ ਜਿੱਦਾਂ ਮਤਲਬ ਕਿ ਦਵਾਈਆਂ ਦਾ ਕੋਈ ਬਣਾਤਾ, ਲੰਗਰ ਲਾਤਾ।
ਹਾਂ
ਕਦੇ ਇਹਨਾਂ ਦਾ ਆਪਣਾ ਵਜੂਦ ਕੋਈ ਹੈ?
ਹਾਂ, ਸਹੀ ਗੱਲ।
ਆਪਣਾ ਕੋਈ ਵਜੂਦ ਹੈ? ਜਾਣਦਾ ਕੋਈ ਦੀਪ ਤੋਂ ਬਿਨਾਂ ਇਹਨਾਂ ਨੂੰ?
ਕੋਈ ਵੀ ਨਹੀਂ ਜਾਣਦਾ ਬਈ ਯਾਰ, ਕੌਣ ਜਾਣਦਾ ਇਹਨਾਂ ਨੂੰ? ਇਹਨਾਂ ਨੇ ਕੀਤਾ ਕੀ ਹੈ ਯਾਰ ਦੀਪ ਲਈ? ਮੈਨੂੰ ਤਾਂ ਸਾਲਾ ਇਹ ਦੁੱਖ ਲੱਗਦਾ ਵੀ ਇਹ ਬੰਦਿਆਂ ਨੇ ਯਾਰ ਕੁਝ ਵੀ ਨਹੀਂ ਕੀਤਾ ਦੀਪ ਲਈ ਯਾਰ।
ਜਿਹੜੇ ਸੁਣ ਲਾ ਸੁਣ ਲਾ ਸੁਣ ਲਾ, ਆ ਤਲਵਾੜੇ ਦੀਆਂ ਪੁਰਾਣੀਆਂ ਵੀਡੀਓ ਚੱਕ ਲਏ ਪੰਜ ਛੇ ਸਾਲ ਪਹਿਲਾਂ ਦੀਪ ਆਉਣ ਤੋਂ ਪਹਿਲਾਂ, ਜਿਹਨਾਂ ਦੇ ਘਰ ਦੇ ਵਿੱਚ ਪ੍ਰੋਬਲਮ ਹੁੰਦੀ ਸੀਗੀ ਪੈਸੇ ਇਕੱਠੇ ਕਰਨ ਦੀ, ਅੱਜ ਉਹ ਬੰਦਾ ਟੂਰਨਾਮੈਂਟ ਤੇ ਪੈਸੇ ਦੇ ਕੇ ਆ ਰਿਹਾ।
ਹਾਂ,
ਉਹ ਕਿੱਥੋਂ ਆਏ ਨੇ ਉਹ?
ਸਹੀ ਗੱਲ ਆ।
ਸਮਝਦਾ ਗੱਲ?
ਸਭ ਦੀਪ ਦੀ ਕਮਾਈ ਆ ਬਾਈ, ਦੀਪ ਦੇ।
ਇਹ ਦੀਪ ਦੀ ਕਮਾਈ ਆ ਸਾਰੀ ਇਹ।
ਬਿਲਕੁਲ ਬਿਲਕੁਲ ਬਾਈ, ਬਿਲਕੁਲ।
ਜਦ ਅਸੀਂ ਕਹਿ ਰਹੇ ਆ ਵੀ ਭਾਈ ਜਿਹੜੇ ਬੰਦੇ ਨੇ ਦੀਪ ਦੇ, ਮੈਂ ਕੋਈ ਦੀਪ ਦੀ ਪ੍ਰਾਪਰਟੀ ਮੰਗਣ ਆਇਆ ਜਾਂ ਮੈਂ ਲੋਕਾਂ 'ਚ ਆਪਣੇ ਨੰਬਰ ਬਣਾਉਣਾ ਆ?
ਹਾਂ ਹਾਂ,
ਜੇ ਮੈਂ ਆਹੀ ਕੰਮ ਕਰਨਾ ਹੁੰਦਾ, ਮੇਰੇ ਕੋਲ ਜਿਹੜੇ ਪ੍ਰੂਫ ਪਏ ਨੇ, ਮੈਂ ਤਾਂ ਬਹੁਤ ਚਿਰ ਪਹਿਲਾਂ ਹੀ ਸ਼ੋਅ ਕਰ ਦੇਣੇ ਸੀ ਉਹ।
ਸਹੀ ਗੱਲ ਆ। ਅਸੀਂ ਤਾਂ ਸਗੋਂ
ਸਾਨੂੰ ਵੀਰੇ ਲੋੜ ਨਹੀਂ ਅਮਨ, ਮੈਨੂੰ ਇੱਥੇ ਪੱਚੀਵਾਂ ਸਾਲ ਚੱਲ ਪਿਆ, ਪੱਚੀਵਾਂ।
ਹਾਂ ਮਿਹਨਤ ਕੀਤੀ ਆ।
ਸਾਨੂੰ ਲੋੜ ਨਹੀਂ। ਜਿਹੜੇ ਬੰਦੇ ਮੈਨੂੰ ਨਜ਼ਦੀਕੀ ਤੌਰ ਤੇ ਜਾਣਦੇ ਨੇ, ਜਾ ਕੇ ਗੱਲ ਕਰ ਲਓ, ਲੁਧਿਆਣੇ ਹਲੇ ਵੀ ਬੈਠੇ ਨੇ ਬੰਦੇ। ਜਿਹੜਾ ਜੁਗਾੜ ਪ੍ਰਮਾਤਮਾ ਨੇ ਸਾਨੂੰ ਇੱਥੇ ਦਿੱਤਾ, ਦਸੇ ਨੌਆਂ ਨਾਲ ਕਮਾਇਆ ਹੋਇਆ।
ਹਾਂ ਹਾਂ,
ਇੱਕ ਵੀ ਰੁਪਈਆ ਆਪਣੇ ਘਰਦਿਆਂ ਤੋਂ, ਆਪਣੇ ਬਾਪੂ ਨਾਲ ਤੋਂ, ਆਪਣੇ ਮਾਪਿਓ ਤੋਂ ਇੱਕ ਵੀ ਰੁਪਈਆ ਨਹੀਂ ਫੜਿਆ। ਇੱਕ ਵੀ ਸ਼ੋਅ ਕਰ ਦੇਣਾ ਕਿਤੇ ਵੀ ਉਹ।
ਸਹੀ ਗੱਲ ਆ।
ਜਿਹੜੇ ਬੈਠ ਕੇ ਥੱਲੇ ਕਮੈਂਟ ਕਰ ਦੇਣਾ ਜੀ ਇਹ ਵਿਹਲਾ ਇਹ, ਤੁਸੀਂ ਉਸ ਟਾਈਮ ਰਜਾਈਆਂ 'ਚ ਸੁੱਤੇ ਪਏ ਹੁੰਦੇ ਹੋ, ਉਸ ਟਾਈਮ ਰਜਾਈਏ ਸੁੱਤੇ ਪਏ ਜਿਹੜਾ ਮੇਰੀ ਕੰਮਾਂ ਤੇ ਹੁੰਦੇ ਆ।
ਨਾ ਤਲਵਾੜਾ ਦੋ ਦੋ ਵਾਰ, ਸਹੀ ਗੱਲ ਆ ਯਾਰ। ਹਾਂ, ਕਾ ਸਰਾਭੇ ਟੂਰਨਾਮੈਂਟ ਤੇ ਤਲਵਾੜਾ ਦੋ ਦੋ ਵਾਰ ਦੋ ਦੋ ਲੱਖ ਦੇ ਕੇ ਆਇਆ ਬਾਈ ਕਹਿੰਦਾ।
ਆ ਲੈ ਸੁਣ ਲਾ, ਲੈ ਸੁਣ ਲਾ।
ਬਿਲਕੁਲ ਬਾਈ, ਬਿਲਕੁਲ ਬਿਲਕੁਲ ਸੱਚ ਆ ਇਹ। ਮੈਂ ਆਪਾਂ ਤਾਂ ਇਹੀ ਦੱਸਦੇ ਆ ਵੀ ਜਿਹੜੇ ਦੀਪ ਦੇ ਨਜ਼ਦੀਕੀ ਸੀ ਬਾਈ, ਉਹਨਾਂ ਨੇ ਦੀਪ ਲਈ ਕੀਤਾ ਹੀ ਕੱਖ ਨਹੀਂ ਦੀਪ ਦੇ ਜਾਣ ਤੋਂ ਬਾਅਦ।
ਹਾਂ, ਤਾਂ ਹੀ ਬੋਲਿਆ ਮੈਂ, ਮੈਂ ਤਾਂ ਹੀ ਕਹਿੰਦਾ, ਮੈਂ ਤਾਂ ਹੀ ਬੋਲਿਆ,
ਅਸੀਂ ਦੀਪ ਨੂੰ ਕਦੇ ਮਿਲੇ ਨਹੀਂ, ਸਾਨੂੰ ਸਾਲਾ ਦੁੱਖ ਲੱਗਦਾ ਜਦੋਂ ਦੀਪ ਨੂੰ ਕੋਈ ਬੋਲਦਾ।
ਤਾਂ ਹੀ ਬੋਲਿਆ ਮੈਂ। ਜਦ ਇਹ ਲੱਖੇ ਵਰਗੇ ਆ ਕੇ ਵੋਟਾਂ ਮੰਗਣ ਲੱਗੇ, ਦੀਪ ਦੀਆਂ ਲਾ ਕੇ ਫੋਟੋਆਂ ਵੀ ਆਹ ਦੇਖੋ ਜੀ ਦੀਪ ਬਾਈ ਨੂੰ ਵੀ ਇਹਨਾਂ ਨੇ ਮਾਰਤਾ, ਉਹ ਵੀ ਕਰਤਾ ਜੀ, ਆਹ ਵੀ ਕਰਤਾ, ਜਦ ਕਿੱਥੇ ਸੀਗਾ ਇਹ?
ਹਾਂ ਹਾਂ, ਜਦੋਂ ਦੀਪ ਬਾਈ ਕਹਿੰਦਾ ਸੀ ਆ ਜਾ ਲੱਖਿਆ ਲੜੀਏ ਪੰਜਾਬ ਲਈ।
ਜੇ ਸੁਣ ਲਓ ਗੱਲ ਇੱਕ ਹੋਰ ਸੁਣ ਲਓ, ਇੱਕ ਗੱਲ ਹੋਰ ਸੁਣ ਲਓ, ਜੇ ਅੰਮ੍ਰਿਤਪਾਲ ਦਾ ਲੱਖੇ ਸਿਧਾਣੇ ਉਹਨੀ ਸਮਰਥਨ ਕਰਦੇ ਨੇ ਵੀ ਹਾਂ ਸਾਡਾ ਇਹ ਬੰਦਾ ਜੀ, ਸਾਡਾ ਇਹ ਧਰਮ, ਅੱਜ ਅੱਜ ਉਹਦਾ ਨਾਂ ਵੀ ਲੈ ਰਹੇ ਨੇ। ਜਿੱਦਣ ਅਜਨਾਲੇ ਦੇ ਵਿੱਚੋਂ ਕੱਲਾ ਗਿਆ ਸੀ ਸੰਗਤ ਨੂੰ ਲੈ ਕੇ, ਉਦਣ ਲੱਖੇ ਹੋਣੀ ਕਿੱਥੇ ਸੀਗੇ?
ਹਾਂ ਹਾਂ, ਉਹ ਬਾਈ ਇਹ ਤਾਂ ਯਾਰ ਮੇਰੇ ਹਿਸਾਬ ਨਾਲ ਤਾਂ ਇਹ ਚੱਲੇ ਕਿਸੇ ਬੰਦੇ ਦੇ ਉਹਦੇ ਤੋਂ ਰਹੇ ਨੇ ਵੀ ਯਾਰ ਲੱਖੇ ਨੂੰ ਵੀ ਚੱਕਦੇ ਹੀ ਨਹੀਂ।
ਹਾਂ ਬਾਈ ਮੇਰਾ ਹੋ ਗਿਆ ਟਾਈਮ ਹੁਣ ਜਾਣ ਦਾ, ਆਪਾਂ ਕਰਾਂਗੇ ਕੋਈ ਗੱਲ ਨਹੀਂ ਗਾਹਾਂ ਵਾਲੀ ਵਾਰ ਲਾਈਵ
ਠੀਕ ਆ ਠੀਕ ਆ ਵੀਰੇ, ਕੋਈ ਚੱਕਰ ਨਹੀਂ। ਬਸ ਮੈਂ ਤਾਂ ਆਹੀ ਗੱਲ ਕਰਨੀ ਸੀ ਵੀ ਯਾਰ ਬਾਈ ਸਾਲਾ ਦੁੱਖ ਲੱਗਦਾ ਜਦੋਂ ਦੀਪ ਨੂੰ ਕੋਈ ਬੋਲਦਾ, ਨਾਲੇ ਕਦੇ ਦੀਪ ਨੂੰ ਮਿਲੇ ਨਹੀਂ, ਨਾਲੇ ਕਦੇ ਮਿਲੇ ਨਹੀਂ ਦੀਪ ਨੂੰ।
ਮਿਲਾਂਗੇ ਜੇ। ਨਾ ਨਾ ਕੋਈ ਚੱਕਰ ਨਹੀਂ ਬਾਈ, ਕਰਾਂਗੇ ਕਰਾਂਗੇ ਆਪਾਂ ਲਾਈਵ, ਲਾਈਵ ਕਰਾਂਗੇ, ਲਾਵਾਂਗੇ ਲਾਵਾਂਗੇ ਲਾਈਵ।
ਓਕੇ ਵੀਰੇ, ਓਕੇ।
ਚੰਗਾ ਵੀਰ, ਓਕੇ, ਸਤਿ ਸ਼੍ਰੀ ਅਕਾਲ ਜੀ।
ਤੇ ਸਾਢੇ ਚਾਰ ਵਜੇ ਮੈਂ ਵੀਡੀਓ ਪਾਉਣੀ ਆ, ਉਹ ਸ਼ੇਅਰ ਜ਼ਰੂਰ ਕਰ ਦਿਓ।
ਨਾ ਨੋ ਪ੍ਰੋਬਲਮ ਆ, ਕੋਈ ਚੱਕਰ ਨਹੀਂ, ਓਕੇ ਬਾਈ,
ਹਾਂ ਹਾਂ, ਉਹਦੇ ਵਿੱਚ ਮੈਂ ਪ੍ਰੂਫ ਪਾਏ ਨੇ ਮੱਟ ਦੇ। ਠੀਕ ਆ ਵੀਰੇ, ਓਕੇ, ਲਵ you, ਓਕੇ.
ਓਕੇ ਓਕੇ ਵੀਰ, ਓਕੇ okay, ਸਤਿ ਸ਼੍ਰੀ ਅਕਾਲ ਬਾਈ।